ਵੱਡੀ ਖਬਰ ਬਿਕਰਮ ਮਜੀਠੀਆ ਨਾਲ ਜੁੜੀ ਹੋਈ ਹੈ। ਬਿਕਰਮ ਮਜੀਠੀਆ ਮਾਮਲੇ 'ਚ ਵੱਡੇ ਖੁਲਾਸੇ ਹੋਏ ਨੇ। ਤਾਂ ਜੋ ਸਿਮ ਮਿਲੀ ਹੈ ਬਿਕਰਮ ਮਜੀਠੀਆ ਦੇ ਫੋਨ 'ਚ, ਤਾਂ ਉਸ ਨੂੰ ਲੈ ਕੇ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ। ਤਾਂ ਮੀਡੀਆ ਹਵਾਲੇ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਬਿਕਰਮ ਮਜੀਠੀਆ ਦੇ ਫੋਨ ਵਿੱਚੋਂ ਜੋ ਸਿਮ ਮਿਲੀ ਹੈ, ਉਹ ਖੰਨਾ ਦੇ ਰਹਿਣ ਵਾਲੇ ਜਸਮੀਤ ਸਿੰਘ ਦੀ ਹੈ ਤੇ ਇਸ ਨੂੰ ਲੈ ਕੇ ਅੱਗੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਜਸਮੀਤ ਸਿੰਘ ਨੂੰ ਲੈ ਕੇ ਵੱਡੀ ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਜਦੋਂ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੁੰਦੀ ਹੈ 25 ਮਈ ਨੂੰ, ਤਾਂ ਉਸ ਤੋਂ ਪਹਿਲਾਂ ਜਿਹੜਾ ਕਿ ਫਰਾਰ ਹੋ ਜਾਂਦਾ ਜਸਮੀਤ ਸਿੰਘ ਕੈਨੇਡਾ। ਤਾਂ ਗ੍ਰਿਫਤਾਰੀ ਤੋਂ ਬਾਅਦ ਗ੍ਰਿਫਤਾਰ ਜਿਹੜਾ ਕਿ ਫਰਾਰ ਹੁੰਦਾ ਜਸਮੀਤ ਸਿੰਘ ਅਤੇ ਉਸੇ ਦੇ ਚੱਲਦਿਆਂ ਬਿਕਰਮ ਮਜੀਠੀਆ ਦੀ ਜਾਂਚ ਪੜਤਾਲ ਜਿਹੜੀ ਚੱਲ ਰਹੀ ਹੈ ਤੇ ਬਿਕਰਮ ਮਜੀਠੀਆ ਦੇ ਮੋਬਾਇਲ ਫੋਨ 'ਚੋਂ ਜੋ ਸਿਮ ਬਾਰੇ ਜਾਣਕਾਰੀ ਸਾਹਮਣੇ ਆਈ ਹੈ, ਉਹ ਜਸਮੀਤ ਸਿੰਘ ਦੀ ਦੱਸੀ ਜਾ ਰਹੀ ਹੈ, ਜੋ ਕਿ ਟਰਾਂਸਪੋਰਟ ਕੰਪਨੀ 'ਚ ਕਿਸੇ 'ਚ ਕੰਮ ਕਰਦਾ ਹੈ ਅਤੇ ਉਹ ਹੁਣ ਕੈਨੇਡਾ ਫਰਾਰ ਹੋ ਚੁੱਕਿਆ। ਤੇ ਉੱਥੇ ਹੀ ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਜਸਮੀਤ ਸਿੰਘ ਦੇ ਘਰ ਜਾ ਕੇ ਪੁਲਿਸ ਵੱਲੋਂ ਜਿਹੜੀ ਆ ਉਹ ਜਿਹੜੇ ਆ ਪੁੱਛਗਿੱਛ ਕੀਤੀ ਗਈ ਹੈ। ਪੁੱਛਗਿੱਛ ਕਰਕੇ ਹੋਰ ਜਿਹੜੇ ਆ ਇਸ ਬਾਰੇ ਜਾਣਕਾਰੀ ਇਕੱਠੀ ਕੀਤੀ ਜਾ ਰਹੀ ਹੈ। ਤੇ ਜੇਕਰ ਦੇਖਿਆ ਜਾਵੇ ਕਿ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਲਗਾਤਾਰ ਜਿਹੜੇ ਆ ਜਾਣਕਾਰੀ ਇੱਕ ਤੋਂ ਬਾਅਦ ਇੱਕ ਸਾਹਮਣੇ ਆਉਂਦੀ ਹੈ ਕਿ ਇਹ ਕੁਝ ਜਿਹੜੇ ਆ ਹੱਥ ਲੱਗਿਆ ਹੈ ਵਿਜੀਲੈਂਸ ਦੇ। ਇੱਥੋਂ ਤੱਕ ਕਿ ਹਿਮਾਚਲ ਵਿੱਚ 1000 ਏਕੜ ਤੱਕ ਜ਼ਮੀਨ ਮਿਲਣ ਬਾਰੇ ਵੀ ਦਾਅਵਾ ਜਿਹੜਾ ਉਹ ਠੋਕਿਆ ਜਾਂਦਾ। ਹਾਲਾਂਕਿ ਬੀਤੀ ਤਰੀਕ ਤੇ ਜਦੋਂ ਸੁਣਵਾਈ ਹੋਈ ਸੀ, ਉੱਥੇ ਜਾਣਕਾਰੀ ਇਹ ਵੀ ਸਾਹਮਣੇ ਆਉਂਦੀ ਹੈ ਕਿ ਵਿਜੀਲੈਂਸ ਵੱਲੋਂ ਉਹ ਦਾਅਵੇ ਤੋਂ ਪੈਰ ਪਿੱਛੇ ਖਿੱਚ ਲਏ ਗਏ ਨੇ ਕਿ ਜੋ 1000 ਏਕੜ ਦਾ ਦਾਅਵਾ ਸੀਗਾ। ਹਾਲਾਂਕਿ ਇਸ 'ਚ ਕਿੰਨੀ ਕੁ ਸੱਚਾਈ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਜਾਂਦਾ ਵਿਜੀਲੈਂਸ ਵੱਲੋਂ ਅਤੇ ਉਸ ਤੋਂ ਬਾਅਦ ਰਿਮਾਂਡ ਤੇ ਰੱਖਿਆ ਜਾਂਦਾ ਹੈ ਤੇ ਪੁੱਛਗਿੱਛ ਕੀਤੀ ਜਾਂਦੀ ਆ। ਜੋ ਬਿਕਰਮ ਮਜੀਠੀਆ ਨਾਲ ਸੰਬੰਧਿਤ ਟਿਕਾਣੇ ਨੇ, ਉਹਨਾਂ ਤੇ ਜਾ ਕੇ ਛਾਪੇਮਾਰੀ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਹੁਣ ਬਿਕਰਮ ਮਜੀਠੀਆ ਦੇ ਜੋ ਸਮਾਨ ਜਿਹੜਾ ਲੈ ਕੇ ਗਏ ਸੀ ਵਿਜੀਲੈਂਸ, ਉਸ ਦੀ ਜਾਂਚ ਪੜਤਾਲ ਚੱਲ ਰਹੀ ਹੈ ਤੇ ਬਿਕਰਮ ਮਜੀਠੀਆ ਦੇ ਫੋਨ 'ਚੋਂ ਹੁਣ ਜੋ ਸਿਮ ਮਿਲੀ ਆ, ਉਹ ਜਸਮੀਤ ਸਿੰਘ ਨਾਂ ਦੇ ਨੌਜਵਾਨ ਦੀ ਦੱਸੀ ਜਾ ਰਹੀ ਹੈ, ਜੋ ਕੈਨੇਡਾ ਫਰਾਰ ਹੋ ਚੁੱਕਿਆ ਹੈ। ਤੇ ਉਧਰ ਵਿਜੀਲੈਂਸ ਹੋਰ ਵੀ ਕਈ ਜਿਹੜੇ ਇਸ ਵਿੱਚ ਜਾਂਚ ਪੜਤਾਲ 'ਚ ਜੁਟੀ ਹੋਈ ਹੈ ਤੇ ਹੋਰ ਵੀ ਖੁਲਾਸੇ ਹੋਣ ਦੇ ਇਸ ਵਿੱਚ ਦੱਸਿਆ ਜਾ ਰਿਹਾ ਕਿ ਅੱਗੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਖੁਲਾਸੇ ਹੋ ਸਕਦੇ ਨੇ। ਤਾਂ ਦੱਸ ਦਈਏ ਕਿ ਆਮਦਨ ਤੋਂ ਵੱਧ ਮਾਮਲਾ ਦਰਜ ਕੀਤਾ ਜਾਂਦਾ ਹੈ ਤੇ ਉਸ ਵਿੱਚ ਘਰ ਜਾ ਕੇ ਛਾਪੇਮਾਰੀ ਕੀਤੀ ਜਾਂਦੀ ਹੈ ਬਿਕਰਮ ਮਜੀਠੀਆ ਦੇ ਅਤੇ ਉਸ ਤੋਂ ਬਾਅਦ ਅਰੈਸਟ ਕੀਤਾ ਜਾਂਦਾ ਹੈ ਬਿਕਰਮ ਮਜੀਠੀਆ ਨੂੰ, ਜਿਸ ਦੇ ਚੱਲਦਿਆਂ ਫਿਰ ਬਿਕਰਮ ਮਜੀਠੀਆ ਵੱਲੋਂ ਵੱਖ-ਵੱਖ ਜਿਹੜੇ ਆ ਸਵਾਲ ਖੜ੍ਹੇ ਕੀਤੇ ਜਾਂਦੇ ਆ ਕਿ ਸਾਨੂੰ ਝੂਠਾ ਜਿਹੜਾ ਫਸਾਇਆ ਜਾ ਰਿਹਾ ਹੈ ਤੇ ਹੋਰ ਵੀ ਕਈ ਜਿਹੜੇ ਆ ਇਲਜ਼ਾਮ ਆ ਜਿਹੜੇ ਸਰਕਾਰ ਤੇ ਲਗਾਏ ਜਾਂਦੇ ਆ। ਤਾਂ ਹੁਣ ਇੱਕ ਵਾਰ ਨਵੀਂ ਜਿਹੜੀ ਅਪਡੇਟ ਸਾਹਮਣੇ ਆਈ ਹੈ ਬਿਕਰਮ ਮਜੀਠੀਆ ਮਾਮਲੇ ਵਿੱਚ ਕਿ ਬਿਕਰਮ ਮਜੀਠੀਆ ਦੇ ਫੋਨ ਵਿੱਚ ਜੋ ਸਿਮ ਮਿਲੀ ਹੈ, ਉਹ ਜਸਮੀਤ ਸਿੰਘ ਨਾਂ ਦੇ ਨੌਜਵਾਨ ਦੀ ਦੱਸੀ ਜਾ ਰਹੀ ਹੈ, ਜੋ ਕਿ ਕੈਨੇਡਾ ਫਰਾਰ ਹੋ ਚੁੱਕਿਆ ਹੈ। ਅਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਇਸ ਮਾਮਲੇ ਵਿੱਚ ਕਈ ਖੁਲਾਸੇ ਹੁਣ ਤੱਕ ਕਰ ਚੁੱਕੀ ਹੈ ਵਿਜੀਲੈਂਸ। ਹਾਲਾਂਕਿ ਉਹ ਕਿੰਨੇ ਕੁ ਜਿਹੜੇ ਆ ਸੱਚੇ ਹੋਣਗੇ, ਉਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਕਿਤੇ ਨਾ ਕਿਤੇ ਬਿਕਰਮ ਮਜੀਠੀਆ ਨੂੰ ਲੈ ਕੇ ਇੱਕ ਤੋਂ ਬਾਅਦ ਇੱਕ ਜਾਣਕਾਰੀ ਸਾਹਮਣੇ ਆ ਰਹੀ ਹੈ। ਤਾਂ 13 ਜੁਲਾਈ ਨੂੰ ਜਸਮੀਤ ਸਿੰਘ ਕੈਨੇਡਾ ਫਰਾਰ ਹੋਇਆ ਹੈ। ਉਹਦੇ ਘਰ ਤੇ ਜਾ ਕੇ ਜਿਹੜੀ ਆ ਛਾਪੇਮਾਰੀ ਕੀਤੀ ਗਈ ਹੈ, ਛਾਪੇਮਾਰੀ ਜਾ ਕੀਤੀ ਗਈ ਹੈ ਤੇ ਉੱਥੇ ਪਰਿਵਾਰਕ ਮੈਂਬਰਾਂ ਤੋਂ ਪੁੱਛਗਿੱਛ ਕੀਤੀ ਗਈ ਹੈ। ਤੇ ਹੁਣ ਬਿਕਰਮ ਮਜੀਠੀਆ ਮਾਮਲੇ ਦੀਆਂ ਤਾਰਾਂ ਖੰਨਾ ਨਾਲ ਜੁੜੀਆਂ ਹੋਈਆਂ ਸਾਹਮਣੇ ਆ ਰਹੀਆਂ ਨੇ। ਖੰਨੇ ਦੇ ਰਹਿਣ ਵਾਲੇ ਜਸਮੀਤ ਸਿੰਘ ਦੇ ਨਾਂ ਤੇ ਦੱਸਿਆ ਜਾ ਰਿਹਾ ਕਿ ਮੋਬਾਈਲ ਸਿਮ ਚੱਲ ਰਹੀ ਸੀ ਬਿਕਰਮ ਮਜੀਠੀਆ ਦੇ ਫੋਨ ਵਿੱਚ ਹੈ ਜੋ, ਅਤੇ ਉਸ ਤੋਂ ਹੋਰ ਵੀ ਕਈ ਖੁਲਾਸੇ ਹੋਣ ਦੀ ਉਮੀਦ ਹੈ। ਹਾਲਾਂਕਿ ਬਿਕਰਮ ਮਜੀਠੀਆ ਮਾਮਲੇ 'ਚ ਲਗਾਤਾਰ ਜਾਂਚ ਪੜਤਾਲ ਚੱਲ ਰਹੀ ਹੈ ਤੇ ਉੱਥੇ ਹੀ ਜਸਮੀਤ ਸਿੰਘ ਜਿਸ ਦਾ ਸਿਮ ਮਿਲਿਆ, ਉਹ ਦੱਸਿਆ ਜਾ ਰਿਹਾ ਕੈਨੇਡਾ ਫਰਾਰ ਹੋ ਚੁੱਕਿਆ ਹੈ। ਕੈਨੇਡਾ ਜਿਹੜਾ ਚਲਾ ਗਿਆ 13 ਜੁਲਾਈ ਨੂੰ, ਜਦੋਂ 25 ਮਈ ਨੂੰ ਗ੍ਰਿਫਤਾਰੀ ਹੁੰਦੀ ਹੈ ਬਿਕਰਮ ਮਜੀਠੀਆ ਦੀ, ਤਾਂ ਉਸ ਤੋਂ ਬਾਅਦ 13 ਜੁਲਾਈ ਨੂੰ ਫਰਾਰ ਹੋ ਜਾਂਦਾ ਹੈ ਜਸਮੀਤ ਸਿੰਘ, ਜਿਸ ਤੋਂ ਬਾਅਦ ਹੁਣ ਹੋਰ ਵੀ ਜਿਹੜੇ ਆ ਅੱਗੇ ਜਾਂਚ ਜਿਹੜੀ ਆ ਕਰ ਰਹੀ ਹੈ ਵਿਜੀਲੈਂਸ, ਤੇ ਦੇਖਣਾ ਹੋਏਗਾ ਕਿ ਹੁਣ ਇਸ ਮਾਮਲੇ 'ਚ ਹੋਰ ਕੋਈ ਕੁਝ ਸਾਹਮਣੇ ਆਉਂਦਾ ਹੈ।